ਅੱਜ ਦੇਖ ਲਵੋ ਲੋਕੋ, ਕੈਸਾ ਪੈ ਗਿਆ ਹਨੇਰ।
ਕਾਲੀ ਜ਼ੁਲਮਾਂ ਦੀ ਰਾਤ ਕਦੋਂ ਹੋਊਗੀ ਸਵੇਰ?
ਅੱਜ ਦੇਖ ਲਵੋ ਲੋਕੋ, ਕੈਸਾ ਪੈ ਗਿਆ ਹਨੇਰ।
ਕਾਲੀ ਜ਼ੁਲਮਾਂ ਦੀ ਰਾਤ ਕਦੋਂ ਹੋਊਗੀ ਸਵੇਰ?
ਸਾਰੇ ਝਗੜੇ ਝਮੇਲਿਆਂ ਨੂੰ ਛੱਡ ਕੇ ਤੇ ਗੱਲ ਸੱਚ ਦੀ ਵਿਚਾਰੀਏ। ਜਿੱਥੇ ਕੰਜਕਾਂ ਨੂੰ ਪੂਜਿਆ ਹੈ ਜਾ ਰਿਹਾ, ਉੱਥੇ ਸ਼ਰੇਆਮ ਘੁੰਮਦੇ ਬਲਾਤਕਾਰੀ ਏ। ਜਿੱਥੇ ਕੰਜਕਾਂ ਨੂੰ ਪੂਜਿਆ ਹੈ ਜਾ ਰਿਹਾ, ਉੱਥੇ ਸ਼ਰੇਆਮ ਘੁੰਮਦੇ ਬਲਾਤਕਾਰੀ ਏ।
ਦਸਤਾਰਧਾਰੀ ਉੱਥੇ ਗੁਰੂ ਕਾ ਸਿੱਖ ਹੁੰਦਾ ਤੇ ਮੇਰੀ ਬੇਟੀ ਨਾਲ ਇਦਾਂ ਨਾ ਹੁੰਦਾ। ਤੇ ਕਿੱਡੇ ਮਾਣ ਵਾਲੀ ਗੱਲ ਹੈ। ਪਰ ਮੈਂ ਅੱਜ ਅਫਸੋਸ ਨਾਲ ਕਹਿਣਾ ਚਾਹੁੰਦਾ ਵਾਂ, ਅੱਜ ਦੀ ਹੀ ਗੱਲ, ਅੱਜ ਮੈਂ ਵੀਡੀਓ ਵੇਖ ਰਿਹਾ ਸਾਂ, ਇੱਕ ਬਾਬਾ ਡੇਰਾ ਚਲਾ ਰਿਹਾ ਬਲਜਿੰਦਰ ਸਿੰਘ, ਤੇ ਉਹਦੇ ਡੇਰੇ ਦੇ ਅੰਦਰ ਭੌਰੇ ਦੇ ਵਿੱਚ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਉੱਥੇ ਕੁੜੀਆਂ ਨਾਲ ਰੇਪ ਕਰਿਆ ਜਾਂਦਾ ਹੈ ਤੇ ਸਿੰਘ ਜਾ ਕੇ ਉੱਥੇ ਉਹਨੂੰ ਫੜਦੇ ਨੇ ਤੇ ਉਹਦੀ ਕੁੱਟਮਾਰ ਹੁੰਦੀ ਹੈ, ਚਪੇੜਾਂ ਵੱਜਦੀਆਂ ਨੇ ਤੇ ਉਸ ਦੇ ਉੱਤੇ ਕਾਨੂੰਨੀ ਕਾਰਵਾਈ ਕਰਵਾਈ ਗਈ ਹੈ। ਕਿਸੇ ਦੀ ਧੀ, ਬਹੂ, ਬੇਟੀ ਦੇ ਵੱਲ ਉਂਗਲ ਉਠਾਓ ਤਾਂ ਸਹੀ, ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ ਗਰਕ ਹੋ ਜਾਵੇਗੀ, ਨਰਕ ਜ਼ਿੰਦਗੀ ਬਣਾ ਕੇ ਰੱਖ ਦਿੰਦੇ ਨੇ।
ਨਾਰਥ ਦੇ ਵਿੱਚ ਘਟਨਾ ਵਾਪਰਦੀ ਹੈ ਤੇ ਸਾਊਥ ਜਿਹੜਾ ਉਹ ਸੁੱਤਾ ਰਹਿ ਜਾਂਦਾ ਹੈ। ਅਗਰ ਹਿੰਦੂ ਦੀ ਧੀ ਦੇ ਨਾਲ ਇਸ ਤਰੀਕੇ ਨਾਲ ਵਾਪਰਦਾ ਹੈ ਤਾਂ ਮੁਸਲਮਾਨ ਤੇ ਸਿੱਖ ਭਾਈਚਾਰਾ ਜਿਹੜਾ ਉਹ ਚੁੱਪ ਕਰਕੇ ਬਹਿ ਜਾਂਦਾ ਹੈ। ਜੇ ਸਿੱਖ ਦੀ ਧੀ ਦੇ ਨਾਲ ਵਾਪਰਦਾ ਹੈ ਤੇ ਹਿੰਦੂ ਭਾਈਚਾਰਾ ਜਿਹੜਾ ਚੁੱਪ ਕਰਕੇ ਬਹਿ ਜਾਂਦਾ ਹੈ। ਜੇ ਓਪੋਜੀਸ਼ਨ ਜਿਹੜੀ ਹੈ ਉਹ ਰੌਲਾ ਪਾਉਂਦੀ ਹੈ ਤੇ ਸੱਤਾਧਾਰੀ ਜਿਹੜੇ ਨੇ ਉਹ ਚੁੱਪ ਕਰਕੇ ਬਹਿ ਜਾਂਦੇ ਨੇ। ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਹਾਂ ਮੁਨੀਸ਼ ਬਿਆਲਾ ਤੇ ਅੱਜ ਖਾਸ ਤੌਰ ਤੇ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਉਸ ਇੱਕ ਸ਼ਖਸੀਅਤ ਨਾਲ ਜਿਹਨੇ ਹਮੇਸ਼ਾ ਆਪਣੇ ਸ਼ਬਦਾਂ ਦੇ ਨਾਲ ਜਿਹੜਾ ਹੈ ਲੋਕਾਂ ਨੂੰ ਜਾਗਰੂਕ ਕੀਤਾ ਹੈ ਤੇ ਝੰਜੋੜਿਆ ਵੀ ਹੈ ਤੇ ਮੌਕੇ ਦੇ ਉੱਤੇ ਆਪਣੇ ਉਹ ਕਲਮ ਨਾਲ ਕੁਝ ਉਹ ਸ਼ਬਦ ਲਿਖੇ ਨੇ ਜਿਹਦੇ ਨਾਲ ਜਿਹੜੀ ਤੁਹਾਡੀ ਇਹ ਸੰਸਾਰ ਹੈ ਜਾਂ ਜਿਹੜੀ ਇਹ ਸਾਡਾ ਇੱਕ ਸਮਾਜ ਹੈ, ਉਸ ਨੂੰ ਇੱਕ ਸੇਧ ਵੀ ਜਿਹੜੀ ਹੈ ਇਹਨਾਂ ਦੇ ਥਰੂ ਮਿਲਦੀ ਹੈ। ਤੇ ਮੇਰੇ ਨਾਲ ਇਸ ਵੇਲੇ ਨੇ ਮੋਹਨ ਸਿੰਘ ਬਡਾਣਾ ਤੇ ਉਹਨਾਂ ਦੇ ਸਾਥੀ ਅਤੇ ਖਾਸ ਤੌਰ ਤੇ ਅੱਜ ਭਾਰਤ ਦੇ ਵਿੱਚ ਜੋ ਘਟਨਾਵਾਂ ਵਾਪਰੀਆਂ ਨੇ, ਜਿਸ ਦੇ ਨਾਲ ਕਹਿ ਸਕਦੇ ਕਿ ਔਰਤਾਂ ਦੇ ਉੱਤੇ ਅਤਿਆਚਾਰ ਹੋਇਆ ਹੈ, ਉਹਦੇ ਉੱਤੇ ਇਹਨਾਂ ਨੇ ਖਾਸ ਤੌਰ ਤੇ ਆਪਣੀ ਕਲਮ ਦੇ ਨਾਲ ਕੁਝ ਸ਼ਬਦ ਲਿਖੇ ਨੇ ਜਿਹੜੇ ਹਰੇਕ ਨੂੰ ਮਜਬੂਰ ਕਰਦੇ ਨੇ ਕਿ ਤੁਸੀਂ ਵੀ ਇਸ ਦੇ ਖਿਲਾਫ ਆਪਣੀ ਆਵਾਜ਼ ਜਿਹੜੀ ਹੈ ਜ਼ਰੂਰ ਬੁਲੰਦ ਕਰੋ, ਕਿਉਂਕਿ ਸਾਡਾ ਦੇਸ਼ ਜਿਹੜਾ ਹੈ, ਖਾਸ ਤੌਰ ਤੇ ਭਾਰਤ ਜਿਹੜਾ ਦੇਸ਼ ਹੈਗਾ, ਉਹਦੇ ਵਿੱਚ ਇੱਕ ਚੀਜ਼ ਬੜੀ ਅਨੋਖੀ ਹੈ ਕਿ ਅਸੀਂ ਜਿਹੜਾ ਹੈ ਆਪਣੇ ਦਿਨ ਤਿਉਹਾਰਾਂ ਦੇ ਉੱਤੇ ਆਪਣੇ ਘਰਾਂ ਦੇ ਵਿੱਚ ਆਪਣੀਆਂ ਛੋਟੀਆਂ ਧੀਆਂ ਨੂੰ ਜਿਹੜਾ ਹੈ ਕੰਜਕੀ ਰੂਪ ਜਿਹੜਾ ਉਹ ਮੰਨਦੇ ਹਾਂ ਅਤੇ ਕੰਜਕੀ ਰੂਪ ਜਿਹੜਾ ਹੈ ਇਸ ਕਰਕੇ ਕਿ ਅਸੀਂ ਉਹਨਾਂ ਨੂੰ, ਉਹਨਾਂ ਦੇ ਵਿੱਚ ਦੇਵੀ ਦਾ ਰੂਪ ਜਿਹੜਾ ਹੈ ਅਸੀਂ ਮੰਨਦੇ ਕਿ ਇਹ ਸਾਡੇ ਸਾਹਮਣੇ ਜਿਹੜੀ ਹੈ ਦੇਵੀ ਹੈਗੀ ਹੈ। ਲੇਕਿਨ ਜਦੋਂ ਉਸੇ ਹੀ ਦੇਵੀ ਨੂੰ ਜਦੋਂ ਆਪਣੇ ਘਰ ਤੋਂ ਬਾਹਰ ਜਾਣਾ ਪੈਂਦਾ ਹੈ ਕੰਮ ਦੇ ਪ੍ਰਤੀ ਜਾਂ ਕਿਸੇ ਹੋਰ ਕੰਮ ਦੇ ਕਰਕੇ, ਤਾਂ ਜੋ ਕੁਝ ਉਹਨਾਂ ਦੇ ਨਾਲ ਉੱਥੇ ਵਾਪਰਦਾ ਹੈ, ਜਾਂ ਪਿਛਲੇ ਦਿਨੀਂ ਹੀ ਜਿਸ ਤਰ੍ਹਾਂ ਮੈਂ ਖੁੱਲ੍ਹੇ ਸ਼ਬਦਾਂ 'ਚ ਕਹਾਂ ਤੇ ਕੋਲਕਾਤਾ ਦੇ ਵਿੱਚ ਜਿਹੜੀ ਘਟਨਾ ਇੱਕ ਡਾਕਟਰ ਦੇ ਨਾਲ ਜਿਹੜੀ ਵਾਪਰੀ ਹੈ, ਉਸਨੇ ਸਾਰਿਆਂ ਨੂੰ ਜਿਹੜਾ ਹਿਲਾ ਕੇ ਰੱਖ ਦਿੱਤਾ ਕਿ ਕਿਸ ਤਰੀਕੇ ਦੇ ਨਾਲ ਇੱਕ ਪਾਸੇ ਅਸੀਂ ਇਹਨਾਂ ਨੂੰ ਪੂਜਦੇ ਹਾਂ, ਦੂਸਰੇ ਪਾਸੇ ਜਿਹੜਾ ਹੈ ਉਹਨਾਂ ਦੇ ਉੱਤੇ ਇਸ ਤਰੀਕੇ ਦੇ ਲੋਕ ਜਿਹੜੇ ਨੇ ਭੇੜੀਏ ਆ ਕੇ ਅਤਿਆਚਾਰ ਕਰਦੇ ਨੇ ਅਤੇ ਉਹ ਕਿਸ ਤਰੀਕੇ ਨਾਲ ਇੱਕ ਸਮਾਜ ਨੂੰ ਅਸੀਂ ਜਿਹੜਾ ਬੈਲੈਂਸ ਕਰ ਸਕਦੇ ਹਾਂ। ਸੋ ਇੱਥੇ ਸਭ ਤੋਂ ਵੱਡੀ ਗੱਲ ਇਹ ਵੀ ਹੈਗੀ ਹੈ ਕਿ ਢਾਡੀ ਜਿਹੜੇ ਨੇ ਸਾਡੇ ਸਮਾਜ ਦਾ ਇੱਕ ਅਨਿੱਖੜਵਾਂ ਅੰਗ ਨੇ। ਜੰਗਾਂ ਦੇ, ਯੁੱਧਾਂ ਦੇ ਸਮੇਂ ਦੇ ਵਿੱਚ ਹਮੇਸ਼ਾ ਇਹਨਾਂ ਨੇ ਵੀਰ ਰਸ ਗਾ ਕੇ ਜਿਹੜਾ ਹੈ, ਜਿਹੜੀਆਂ ਫੌਜਾਂ ਹੁੰਦੀਆਂ ਸਨ, ਉਹਨਾਂ ਨੂੰ ਜਿਹੜਾ ਲੜਨ ਦੇ ਲਈ ਹੋਰ ਉਹਨਾਂ ਦੇ ਵਿੱਚ ਜੋਸ਼ ਜਿਹੜਾ ਭਰਿਆ ਜਾਂਦਾ ਸੀ। ਲੇਕਿਨ ਅੱਜ ਵੀ ਅਸੀਂ ਇੱਕ ਜੰਗ ਦੇ ਮੈਦਾਨ ਦੇ ਵਿੱਚ ਆ, ਅਤਿਆਚਾਰ ਹੋ ਰਿਹਾ ਔਰਤਾਂ ਦੇ ਉੱਤੇ, ਤੇ ਸਿਰਫ ਅਸੀਂ ਵੇਖਦੇ ਹਾਂ ਕਿ ਅਗਰ ਨਾਰਥ ਦੇ ਵਿੱਚ ਘਟਨਾ ਵਾਪਰਦੀ ਹੈ ਤੇ ਸਾਊਥ ਜਿਹੜਾ ਉਹ ਸੁੱਤਾ ਰਹਿ ਜਾਂਦਾ ਹੈ। ਅਗਰ ਹਿੰਦੂ ਦੀ ਧੀ ਦੇ ਨਾਲ ਇਸ ਤਰੀਕੇ ਨਾਲ ਵਾਪਰਦਾ ਹੈ ਤਾਂ ਮੁਸਲਮਾਨ ਤੇ ਸਿੱਖ ਭਾਈਚਾਰਾ ਜਿਹੜਾ ਉਹ ਚੁੱਪ ਕਰਕੇ ਬਹਿ ਜਾਂਦਾ ਹੈ। ਜੇ ਸਿੱਖ ਦੀ ਧੀ ਦੇ ਨਾਲ ਵਾਪਰਦਾ ਹੈ ਤੇ ਹਿੰਦੂ ਭਾਈਚਾਰਾ ਜਿਹੜਾ ਚੁੱਪ ਕਰਕੇ ਬਹਿ ਜਾਂਦਾ ਹੈ। ਜੇ ਓਪੋਜੀਸ਼ਨ ਜੇਹੜੀ ਹੈ ਉਹ ਰੌਲਾ ਪਾਉਂਦੀ ਹੈ ਤੇ ਸੱਤਾਧਾਰੀ ਜਿਹੜੇ ਨੇ ਉਹ ਚੁੱਪ ਕਰਕੇ ਬਹਿ ਜਾਂਦੇ ਨੇ। ਜੇ ਔਰਤਾਂ ਬੋਲਦੀਆਂ ਨੇ ਤਾਂ ਮਰਦ ਜਿਹੜੇ ਨੇ ਚੁੱਪ ਕਰਕੇ ਬਹਿ ਜਾਂਦੇ ਨੇ। ਇਸ ਸਮਾਜ ਦੇ ਵਿੱਚ ਸਭ ਤੋਂ ਵੱਡਾ ਖਲਾ ਇਸ ਚੀਜ਼ ਦਾ ਹੈਗਾ ਕਿ ਅਸੀਂ ਬੁਲੰਦ ਆਵਾਜ਼ ਦੇ ਵਿੱਚ ਜਿਹੜਾ ਹੈ ਨਹੀਂ ਬੋਲਦੇ ਅਤੇ ਇਹਨਾਂ ਘਟਨਾਵਾਂ ਨੂੰ ਰੋਕਣ ਵਾਸਤੇ ਅਸੀਂ ਜਿਹੜਾ ਯਤਨਸ਼ੀਲ ਨਹੀਂ ਹੁੰਦੇ ਅਤੇ ਸਮੇਂ-ਸਮੇਂ ਤੇ ਇਹ ਘਟਨਾਵਾਂ ਜਿਹੜੀਆਂ ਨੇ ਵਾਪਰਦੀਆਂ ਨੇ। ਅਤੇ ਕਿਹਾ ਜਾਂਦਾ ਕਿ ਇਹ ਬਲਾਤਕਾਰ ਇਕੱਲੇ ਭਾਰਤ ਦੇ ਵਿੱਚ ਨਹੀਂ ਹੁੰਦੇ, ਦੁਨੀਆ ਭਰ ਦੇ ਵਿੱਚ ਹੁੰਦੇ ਨੇ, ਲੇਕਿਨ ਦੁਨੀਆ ਭਰ ਦੇ ਵਿੱਚ ਇਸ ਤਰੀਕੇ ਦੇ ਨਾਲ ਉਹਨਾਂ ਦੇ ਉੱਤੇ ਡਰਾਮਾ ਨਹੀਂ ਹੁੰਦਾ। ਔਰਤ ਦੀ ਲਾਸ਼ ਦੇ ਉੱਤੇ ਜਿਹੜੇ ਜਸ਼ਨ ਮਨਾਏ ਜਾਂਦੇ ਨੇ, ਉਹ ਦੁਨੀਆ ਭਰ ਦੇ ਵਿੱਚ ਨਹੀਂ ਮਨਾਏ ਜਾਂਦੇ, ਜਾਂ ਜਿਹੜੀ ਰਾਜਨੀਤੀ ਉੱਥੇ ਜਿਹੜੀ ਹੈ ਇਸ ਤਰੀਕੇ ਦੀਆਂ ਘਟਨਾਵਾਂ ਤੋਂ ਬਾਅਦ ਹੁੰਦੀ ਹੈ, ਉਹ ਦੁਨੀਆ ਭਰ ਦੇ ਵਿੱਚ ਹੋਰ ਕਿਤੇ ਕੋਨੇ 'ਚ ਨਹੀਂ ਹੁੰਦੀ। ਇਹਦੇ ਉੱਤੇ ਅਸੀਂ ਗੱਲਬਾਤ ਕਰਾਂਗੇ। ਬਡਾਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਮਨੀਸ਼ ਬਿਆਲਾ ਜੀ। ਆਪ ਜੀ ਦਾ ਹਮੇਸ਼ਾ ਇਹ ਉਪਰਾਲਾ ਹੁੰਦਾ ਕਿ ਕੌਮ ਨੂੰ, ਸਮਾਜ ਨੂੰ ਸੁਧਾਰਨ ਦੇ ਵਾਸਤੇ ਕੋਈ ਚੰਗੀਆਂ ਗੱਲਾਂ ਲੈ ਕੇ ਆਵੇ। ਅੱਜ ਵੀ ਇਹ ਤੁਸੀਂ ਜਿਹੜੀ ਦਾਸ ਨੂੰ ਸੱਦ ਕੇ ਇੰਟਰਵਿਊ ਕਰ ਰਹੇ ਹੋ, ਮੈਂ ਉਮੀਦ ਰੱਖਦਾ ਹਾਂ ਇਸ ਦੇ ਨਾਲ ਬਹੁਤ ਸਾਰੀ ਜਾਗਰਤੀ ਆਵੇਗੀ। ਸੁੱਤਾ ਪਿਆ ਸਮਾਜ ਜਿਹੜਾ ਸਾਡਾ ਉਹ ਜਾਗੇਗਾ ਤੇ ਜਾਗ ਕੇ ਜਿਹੜੀ ਹਕੂਮਤਾਂ ਜਾਂ ਦਰਿੰਦੇ ਉਹਨਾਂ ਦੀ ਆੜ ਦੇ ਵਿੱਚ ਜ਼ੁਲਮ ਤੇ ਅਤਿਆਚਾਰ ਹੋ ਰਹੇ ਨੇ, ਉਹਨਾਂ ਨੂੰ ਠੱਲ੍ਹ ਪਾਉਣ ਵਾਸਤੇ ਇੱਕ ਬਹੁਤ ਵੱਡੀ ਇਹ ਇੰਟਰਵਿਊ ਸੁਨੇਹਾ ਜਾਵੇਗੀ।
ਮੋਹਨ ਸਿੰਘ ਜੀ, ਮੈਂ ਜ਼ਰੂਰ ਇਹ ਸਮਝਣਾ ਚਾਹੁੰਦਾ ਕਿਉਂਕਿ ਸਾਡਾ, ਤੁਹਾਡਾ ਖਾਸ ਤੌਰ ਤੇ ਢਾਡੀ ਜਿਹੜਾ ਸੱਭਿਆਚਾਰ ਹੈ, ਇਹਦੇ ਵਿੱਚ ਹਮੇਸ਼ਾ ਇਹ ਹੁੰਦਾ ਕਿ ਜੋ ਸਮਾਜ ਦੇ ਵਿੱਚ ਵਾਪਰ ਰਿਹਾ ਹੈ ਜਾਂ ਜਿਹੜੀ ਚੀਜ਼ਾਂ ਉਣਤਾਈਆਂ ਸਾਡੇ 'ਚ ਆ ਗਈਆਂ ਨੇ, ਉਹਨੂੰ ਸੁਧਾਰਨ ਵਾਸਤੇ ਜਿਹੜੇ ਨੇ ਸ਼ਬਦ ਲਿਖੇ ਜਾਣ। ਜਦੋਂ ਇਹ ਤੁਸੀਂ ਸ਼ਬਦ ਲਿਖੇ ਸਨ, ਜਿਹੜਾ ਅਸੀਂ ਹੁਣੇ ਇਹਨੂੰ ਜਿਹੜਾ ਰਿਕਾਰਡ ਵੀ ਕੀਤਾ ਹੈ, ਇਹ ਸ਼ਬਦ ਕਿਸ ਤਰੀਕੇ ਨਾਲ ਮਨ ਦੇ ਵਿੱਚ ਆਏ ਤੇ ਜਦੋਂ ਇਹਨੂੰ ਲਿਖ ਰਹੇ ਸੀ, ਅੰਦਰ ਕਿਸ ਤਰੀਕੇ ਦੀਆਂ ਭਾਵਨਾਵਾਂ ਜਿਹੜੀਆਂ ਨੇ ਉਹ ਉੱਠ ਰਹੀਆਂ ਸਨ?
ਭਾਈ ਸਾਹਿਬ ਜੀ, ਧੀਆਂ ਭੈਣਾਂ ਸਭਨਾਂ ਦੀਆਂ ਸਾਂਝੀਆਂ ਹੁੰਦੀਆਂ ਨੇ। ਇਹ ਸਮਾਜ ਵਿੱਚ ਵਿਤਕਰਾ ਜਿਹੜਾ ਵੇਖਿਆ ਜਾਂਦਾ ਹੈ, ਮੈਨੂੰ ਤਾਂ ਇਹ ਨਜ਼ਰ ਆਉਂਦਾ ਕਿ ਲੋਕਾਂ ਦੇ ਵਿੱਚੋਂ ਮਾਨਵਤਾ, ਇਨਸਾਨੀਅਤ ਜਿਹੜੀ ਉਹ ਖਤਮ ਹੋਈ ਨਜ਼ਰ ਆਉਂਦੀ ਹੈ। ਧੀਆਂ ਭੈਣਾਂ ਤਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਭਾਰਤ ਵਤਨ ਜਿਸ ਦੇ ਅੰਦਰ ਅਨੇਕਾਂ ਮਾਤਾਵਾਂ ਦੇ ਨਾਂ ਤੇ ਮੰਦਰ ਬਣੇ ਨਜ਼ਰ ਆਉਂਦੇ ਨੇ ਤੇ ਉੱਥੇ ਪੂਜਾ ਹੁੰਦੀ ਹੈ ਤੇ ਪੂਜਾ ਕਰਕੇ ਔਰਤ ਨੂੰ ਸਨਮਾਨ ਦਿੱਤਾ ਜਾਂਦਾ ਹੈ, ਪਰ ਉਸੇ ਭਾਰਤ ਦੇ ਅੰਦਰ 3 ਸਾਲ ਦੀਆਂ ਬੱਚੀਆਂ, 5 ਸਾਲ ਦੀਆਂ ਬੱਚੀਆਂ ਅਤੇ ਸਮਾਜ ਸੇਵਾ ਕਰ ਰਹੀਆਂ ਡਾਕਟਰ ਦੇ ਰੂਪ ਵਿੱਚ, ਪ੍ਰੈਕਟੀਕਲ ਰੂਪ ਵਿੱਚ ਹੈ ਉਹ ਮਮੀਤਾ ਦਾ ਜਿਹੜਾ ਐਡਾ ਵੱਡਾ ਕਾਂਡ ਵਾਪਰਿਆ, ਇਹੋ ਜਿਹੇ ਦੁਖਦਾਈ ਕਾਂਡ ਵਾਪਰਨੇ ਤੇ ਇੱਕ ਬਹੁਤ ਵੱਡਾ ਕਲੰਕ ਹੈ, ਦੁੱਖ ਲੱਗਦਾ ਹੈ ਤੇ ਮਨ ਵਿੱਚ ਖਿਆਲ ਜਾਗਿਆ, ਆਪਣਾ ਉਪਰਾਲਾ ਕਰਨਾ ਚਾਹੀਦਾ ਬੰਦੇ ਨੂੰ। ਦੁਨੀਆ ਦੇ ਲੋਕ ਕਹਿੰਦੇ ਨੇ, ਚਿੜੀ ਦੀ ਚੁੰਝ ਨਾਲ ਭਰਿਆ ਹੋਇਆ ਪਾਣੀ ਲੱਗੀ ਹੋਈ ਅੱਗ ਨੂੰ ਬੁਝਾ ਤਾਂ ਨਹੀਂ ਸਕਦਾ, ਪਰ ਨਾਂ ਤਾਂ ਲਿਖਾਵੇਗਾ ਅੱਗ ਬੁਝਾਉਣ ਵਾਲਿਆਂ ਵਿੱਚ ਸਾਂ। ਇਸ ਕਰਕੇ ਮਨ ਵਿੱਚ ਖਿਆਲ ਆਇਆ, ਬਿਆਲਾ ਸਾਹਿਬ, ਕੌਮ ਨੂੰ ਸੁਧਾਰਨ ਵਾਸਤੇ ਆਪਣੀ ਕਲਮ ਦੇ ਨਾਲ ਕੁਝ ਨਾ ਕੁਝ ਲਿਖਿਆ ਜਾਵੇ। ਇਹ ਲਿਖਣ ਦਾ ਯਤਨ ਕੀਤਾ।
ਅਸੀਂ ਜ਼ਰੂਰ ਇਹਨਾਂ ਵੇਖਦੇ ਹਾਂ ਕਿ ਜਿਹੜੇ ਸ਼ਬਦ ਨੇ, ਇਹਨੂੰ ਮੈਂ ਜਦੋਂ ਸੁਣਿਆ ਤਾਂ ਮੇਰੇ ਅੰਦਰ ਵੀ ਇੱਕ ਸੱਟ ਵੱਜੀ ਹੈ ਕਿ ਇਹ ਕਿਸ ਤਰੀਕੇ ਦੇ ਸਮਾਜ ਦੇ ਵਿੱਚ ਰਹਿ ਰਹੇ ਹਾਂ ਕਿ ਦਿਨੇ ਕੁਝ ਹੋਰ ਹੈ, ਰਾਤ ਨੂੰ ਕੁਝ ਜਿਹੜਾ ਹੋਰ ਹੈ। ਤੁਹਾਨੂੰ ਕੀ ਲੱਗਦਾ ਕਿ ਜਦੋਂ ਇਹ ਸ਼ਬਦ ਜਿਹੜੇ ਨੇ ਦੂਸਰਿਆਂ ਲੋਕਾਂ ਦੇ ਵੱਲੋਂ ਵੀ ਸੁਣੇ ਜਾਏਗੇ ਪੂਰੀ, ਕਿਉਂਕਿ ਸੰਸਾਰ ਦੇ ਵਿੱਚ ਇਹ ਤੁਹਾਡੀ ਜਿਹੜੇ ਨੇ ਇਹ ਗੀਤ ਜਾਣਾ ਹੈ, ਤਾਂ ਕੀ ਲੱਗਦਾ ਕਿ ਜਿਹੜੇ ਲੋਕ ਜਿਹੜੇ ਨੇ ਅੱਜ ਵੀ ਤਮਾਸ਼ਬੀਨ ਬਣ ਕੇ ਬੈਠੇ ਹੋਏ ਨੇ, ਉਹਨਾਂ ਦੇ ਵਿੱਚ ਕਿਸ ਤਰੀਕੇ ਦੀ ਜਿਹੜੀ ਹੈ ਇੱਕ ਉਹਨਾਂ ਨੂੰ ਚੁੰਡੀ ਵੱਢੀ ਜਾਏਗੀ?
ਮੈਂ ਸਮਝਦਾ ਹਾਂ ਕਿ ਅੱਜ ਹਰ ਇੱਕ ਬੁਲਾਰੇ ਨੂੰ, ਭਾਵੇਂ ਉਹ ਹਿੰਦੂ ਬੁਲਾਰਾ ਹੈ, ਹਿੰਦੂ ਧਰਮ ਨੂੰ ਪ੍ਰੈਜ਼ੈਂਟ ਕਰ ਰਿਹਾ, ਇਸਲਾਮ ਨੂੰ ਕਰ ਰਿਹਾ, ਸਿੱਖ ਧਰਮ ਨੂੰ ਕਰ ਰਿਹਾ ਜਾਂ ਅਦਰਵਾਈਜ਼ ਕਿਸੇ ਵੀ ਧਰਮ ਨੂੰ, ਉਹਦਾ ਫਰਜ਼ ਬਣਦਾ ਹੈ ਸਮਾਜ ਵਿੱਚ ਫੈਲ ਰਹੀਆਂ ਕੁਰੀਤੀਆਂ ਤੋਂ ਲੋਕਾਂ ਨੂੰ ਰੋਕਣ ਵਾਸਤੇ ਇਹੋ ਜਿਹਾ ਉਪਰਾਲਾ ਹਰ ਇੱਕ ਨੂੰ ਕਰਨਾ ਚਾਹੀਦਾ। ਕਿਉਂਕਿ ਕਦੇ ਸਮਾਂ ਸੀ, ਰਾਜੇ ਸੀਂਹ ਮੁਕੱਦਮ ਕੁੱਤੇ ਕਹਿ ਕੇ ਆਵਾਜ਼ ਉਠਾਈ ਗਈ ਸੀ। ਰਾਜਿਆਂ ਦੀ ਹਾਲਾਤ ਐਸੀ ਦਰਦਨਾਕ ਹੈ, ਜਿੱਥੇ 3 ਸਾਲ ਦੀਆਂ ਬੱਚੀਆਂ ਦਾ ਰੇਪ ਹੋ ਜਾਵੇ, 5 ਸਾਲ ਦੀ ਬੱਚੀਆਂ ਦਾ ਰੇਪ ਹੋ ਜਾਵੇ, ਡਾਕਟਰ ਨੂੰ ਸ਼ਰੇਆਮ ਉਹਦੇ ਹੱਥ ਪੈਰ ਤੋੜ ਦਿੱਤੇ ਜਾਣ। ਇੰਟਰਵਿਊ ਦੇ ਵਿੱਚ ਸੁਣਿਆ ਕਿ ਉਹਦੇ ਜਿਸਮ ਦਾ ਕੋਈ ਵੀ ਅੰਗ ਐਸਾ ਨਹੀਂ ਸੀ ਜਿੱਥੋਂ ਲਹੂ ਨਹੀਂ ਸੀ ਚੱਲ ਰਿਹਾ। ਜਦੋਂ ਐਸਾ ਕੁਝ ਵੇਖਦੇ ਹਾਂ ਤੇ ਅੰਦਰੋਂ ਇੱਕ ਹੂਕ ਜਿਹੀ ਉੱਠਦੀ ਹੈ ਕਿ ਅੱਜ ਵੀ ਜਿਹੜੇ ਰਾਜੇ ਨੇ, ਰਖਵਾਲੇ ਨੇ, ਜਿਨ੍ਹਾਂ ਨੇ ਕਾਨੂੰਨ ਦੀ ਪਾਲਣਾ ਕਰਕੇ ਐਸੇ ਦੋਸ਼ੀਆਂ ਨੂੰ ਸਜ਼ਾ ਦੇਣੀ ਹੈ, ਕਿਤੇ ਉਹ ਐਸੇ ਦਰਿੰਦਿਆਂ ਨੂੰ ਆਪ ਤਾਂ ਨਹੀਂ ਪਾਲ ਰਹੇ? ਆਵਾਜ਼ ਉਠਾਣੀ ਪਵੇਗੀ। ਰਾਜੇ ਸੀਂਹ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ, ਕਲ ਘਾਤੀ ਰਾਜੇ ਕਸਾਈ, ਧਰਮ ਪੰਖ ਕਰ ਉੱਡ ਰਿਹਾ। ਮੰਦਰਾਂ ਵਿੱਚ ਬੈਠਾ ਹੋਇਆ ਪੁਜਾਰੀ ਰਾਮ ਰਾਮ ਕਰ ਰਿਹਾ ਤੇ 4 ਦਿਨਾਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਕਿਸੇ ਬਾਬੇ ਦੀ ਵੀਡੀਓ ਆ ਜਾਂਦੀ ਹੈ, ਕਿਸੇ ਨੌਜਵਾਨ ਦੀ ਵੀਡੀਓ ਆ ਜਾਂਦੀ ਹੈ, ਬੱਸਾਂ ਵਿੱਚ ਜਾ ਰਹੀਆਂ ਕੁੜੀਆਂ ਦੇ ਨਾਲ ਰੇਪ ਹੁੰਦੇ ਸੁਣਿਆ ਜਾਂਦਾ ਹੈ ਤੇ ਉਦੋਂ ਇੱਕ ਦਿਲੋਂ ਹੂਕ ਜਿਹੀ ਨਿਕਲਦੀ ਹੈ, ਕਦੋਂ ਉਹ ਸਮਾਂ ਆਵੇਗਾ ਜਦੋਂ ਆਪਣੀ ਮਾਂ ਫਖਰ ਦੇ ਨਾਲ ਆਪਣੀ ਬੱਚੀ ਨੂੰ ਜਨਮ ਦੇਣ ਦੇ ਵਾਸਤੇ ਆਖੇਗੀ, ਰੱਬਾ ਮੈਨੂੰ ਧੀ ਦੇ। ਅੱਜ ਮਾਂ ਧੀ ਜੰਮਣ ਤੋਂ ਪਹਿਲਾਂ 10 ਵਾਰੀ ਸੋਚਦੀ ਹੈ, ਰੱਬ ਜੀ ਮੈਨੂੰ ਧੀ ਨਾ ਦਵੀਂ, ਪਤਾ ਨਹੀਂ ਕੱਲ੍ਹ ਆਉਣ ਵਾਲਾ ਮੇਰੀ ਧੀ ਨਾਲ ਕਿਹੋ ਜਿਹਾ ਸੁਨੇਹਾ ਲੈ ਕੇ ਆਵੇਗਾ। ਇਹ ਦੁਖਾਂਤ ਹੈ ਸਾਡੀ ਕੌਮ ਦਾ।
ਜਦੋਂ ਅਸੀਂ ਵੇਖਦੇ ਹਾਂ, ਬਹੁਤ ਸਾਰੇ ਲੋਕੀ ਕਹਿੰਦੇ ਨੇ ਕਿ ਤੁਸੀਂ ਵਿਦੇਸ਼ਾਂ ਦੇ ਵਿੱਚ ਵੱਸਦੇ ਹੋ, ਕੀ ਉੱਥੇ ਸਵਾਲ ਕੀਤਾ ਜਾਂਦਾ ਕਿ ਕੀ ਉੱਥੇ ਇਹੋ ਜਿਹੀਆਂ ਘਟਨਾਵਾਂ ਨਹੀਂ ਵਾਪਰਦੀਆਂ? ਜਦੋਂ ਇੱਥੇ ਘਟਨਾਵਾਂ ਇਹੋ ਜਿਹੀਆਂ ਵਾਪਰਦੀਆਂ ਨੇ ਤੇ ਕਾਨੂੰਨ ਜਿਹੜਾ ਉਹ ਤਮਾਸ਼ਬੀਨ ਨਹੀਂ ਬਣਦਾ। ਇੱਥੋਂ ਦਾ ਪੋਲੀਟੀਕਲ ਸਿਸਟਮ ਜਿਹੜਾ ਹੈ ਉਹ ਥਾਣਿਆਂ ਦੇ ਵਿੱਚ ਫੋਨ ਕਰਕੇ ਜਿਹੜਾ ਇਹ ਨਹੀਂ ਕਹਿੰਦਾ ਕਿ ਇਹਨੂੰ ਛੱਡ ਦਿਓ ਕਿ ਇਹ ਸਾਡੀ ਪਾਰਟੀ ਦਾ ਬੰਦਾ ਹੈ, ਜਾਂ ਇਹਨੂੰ ਥੋੜ੍ਹਾ ਜਿਹਾ ਇੱਥੇ ਰਹਿਮ ਕਰ ਲਿਓ, ਜਾਂ ਇਹ ਨਹੀਂ ਹੁੰਦਾ ਕਿ ਤੁਸੀਂ ਇਹਦੀ ਕੀਮਤ ਚੁੱਕ ਲਓ। ਇੱਥੇ ਇਸ ਤਰੀਕੇ ਦੀਆਂ ਘਟਨਾਵਾਂ ਜਿਹੜੀਆਂ ਨੇ ਵਾਪਰਦੀਆਂ ਨੇ, ਲੇਕਿਨ ਜਿਹੜੇ ਦੋਸ਼ੀ ਹੁੰਦੇ ਨੇ ਉਹਨਾਂ ਨੂੰ ਸਾਰੀ ਉਮਰ ਜਿਹੜਾ ਉਸ ਕੀਤੇ ਦਾ ਜਿਹੜਾ ਉਹ ਗੁਨਾਹ ਜਿਹੜਾ ਉਹਨੇ ਕੀਤਾ ਹੁੰਦਾ, ਉਹਦੀ ਸਜ਼ਾ ਜਿਹੜੀ ਆ ਉਹ ਭੁਗਤਣੀ ਪੈਂਦੀ ਹੈ। ਕਿਉਂਕਿ ਇੱਥੇ ਇਹ ਨਹੀਂ ਵੇਖਿਆ ਜਾਂਦਾ ਕਿ ਇਹ ਕਿਹੜੀ ਪਾਰਟੀ ਨੂੰ ਸੰਬੰਧ ਕਰਦਾ ਹੈ ਜਾਂ ਇਹ ਕਿਸ ਰਾਜਨੀਤਿਕ ਪਾਰਟੀ ਨਾਲ ਸੰਬੰਧਿਤ ਹੈ ਜਾਂ ਇਹਦੀ ਧਰਮ ਜਾਂ ਕੀ ਜਾਤ ਕੀ ਹੈਗੀ ਹੈ। ਕਿਉਂਕਿ ਸਾਡੇ ਉੱਥੇ ਇਸ ਵੇਲੇ ਸਭ ਤੋਂ ਵੱਡਾ ਬੋਲਬਾਲਾ ਹੀ ਇਹ ਹੈ ਜਾਂ ਵਿਵਾਦ ਦਾ ਕਾਰਨ ਇਹ ਹੀ ਹੈ ਕਿ ਜਦੋਂ ਵੀ ਕੋਈ ਕਟਹਿਰੇ ਦੇ ਵਿੱਚ ਖੜ੍ਹਾ ਹੁੰਦਾ ਹੈ ਤਾਂ ਸਭ ਤੋਂ ਪਹਿਲਾਂ ਇਹ ਵੇਖਿਆ ਜਾਂਦਾ ਹੈ ਕਿ ਉਹਨੇ ਕੱਪੜੇ ਕਿਸ ਤਰੀਕੇ ਦੇ ਪਾਏ ਨੇ, ਉਹਦੇ ਨਾਲ ਸੰਬੰਧ ਕਿਸ ਪੋਲੀਟੀਕਲ ਪਾਰਟੀ ਦਾ ਹੈ, ਉਹਦੀ ਜਾਤ ਕੀ ਹੈ, ਤੇ ਉਹ ਤੋਂ ਬਾਅਦ ਫਿਰ ਉਹਦੀ ਸਜ਼ਾ ਜਿਹੜੀ ਹੈ ਮੁਕੱਰਰ ਕੀਤੀ ਜਾਂਦੀ ਹੈ। ਤੁਹਾਡਾ ਇਹਦੇ ਉੱਤੇ ਕੀ ਕਹਿਣਾ? ਕਿਉਂਕਿ ਤੁਸੀਂ ਦੋਵੇਂ ਪਾਸੇ ਜਿਹੜਾ ਰਹਿ ਕੇ ਵੇਖਿਆ, ਭਾਰਤ 'ਚ ਵੀ ਹੋ, ਅਮਰੀਕਾ 'ਚ ਵੀ ਹੋ।
ਇਹਨਾਂ ਵਿਦੇਸ਼ਾਂ ਦੇ ਵਿੱਚ ਰਹਿਣ ਤੋਂ ਬਾਅਦ ਇੱਕ ਗੱਲ ਦਾ ਪਤਾ ਲੱਗਿਆ, ਰਾਤ ਬਰਾਤ ਜਦੋਂ ਮਰਜ਼ੀ ਬਹੂ ਬੇਟੀ ਕਿਤੇ ਵੀ ਜਾਵੇ, ਕਿਸੇ ਦੀ ਜੁਰਤ ਨਹੀਂ ਕਿ ਉਹਦੇ ਵੱਲ ਉਂਗਲ ਕਰੇ। ਉਹ ਸੋਚਦਾ ਹੈ ਇੱਕ ਉਂਗਲ ਕਰਨ ਦੇ ਨਾਲ ਸਾਰੀ ਜ਼ਿੰਦਗੀ ਦੁਬਾਰੇ ਸਮਾਜ ਵਿੱਚ ਨਹੀਂ ਆਵਾਂਗਾ, ਉੱਥੇ ਹੀ ਜ਼ਿੰਦਗੀ ਤਬਾਹ ਹੋ ਜਾਵੇਗੀ। ਅਫਸੋਸ ਇਹ ਹੈ ਸਾਡਾ ਮੁਲਕ ਜਿਹੜਾ ਹੈ ਨਾ, ਜਦੋਂ ਉੱਥੇ ਕਿਸੇ ਦੇ ਉੱਤੇ ਇਹੋ ਜਿਹੀ ਗੱਲ ਸਾਹਮਣੇ ਆਉਂਦੀ ਕਿ ਇਹਨੇ ਕਰਿਆ, ਦੋਸ਼ ਲੱਗਿਆ ਏ, ਤੇ ਸੱਚੀ ਗੱਲ ਇਹ ਵੇ ਪੈਸਾ ਹੋਣਾ ਚਾਹੀਦਾ, 4 ਦਿਨਾਂ ਬਾਅਦ ਉਹੀ ਦਰਿੰਦਾ ਸਮਾਜ ਵਿੱਚ ਘੁੰਮਦਾ ਨਜ਼ਰ ਆਉਂਦਾ ਹੈ। ਤੇ ਇਹ ਰੁਕੇਗਾ ਕਿੱਥੇ? ਕਾਨੂੰਨ ਦੀ ਸ਼ਕਤੀ ਐਸੀ ਹੋਣੀ ਚਾਹੀਦੀ, ਐਸਾ ਸਖਤ ਕਾਨੂੰਨ ਬਣਾਉਣਾ ਚਾਹੀਦਾ, ਸ਼ਰੇਆਮ ਦੋਸ਼ੀ ਨੂੰ ਜਾਂ ਤਾਂ ਦੁਨੀਆ ਵਿੱਚ ਖੜ੍ਹਾ ਕੇ ਗੋਲੀ ਮਾਰ ਦੇਣੀ ਚਾਹੀਦੀ, ਜਾਂ ਫਿਰ ਉਸ ਨੂੰ ਐਸੀ ਸਜ਼ਾ ਦਿੱਤੀ ਜਾਵੇ ਉਸ ਦੁਬਾਰੇ ਆ ਕੇ ਸਮਾਜ ਵਿੱਚ ਖੁੱਲ੍ਹਾ ਨਾ ਘੁੰਮ ਸਕੇ। ਜਿਵੇਂ ਕਿ ਆਹ ਪਿੱਛੇ ਤੁਸੀਂ ਵੇਖਿਆ ਏ, ਸਰਸੇ ਵਾਲਾ ਬਾਬਾ ਬਲਾਤਕਾਰ ਦੇ ਦੋਸ਼ ਉਸੇ ਕਾਨੂੰਨ ਦੇ ਤਹਿਤ ਲੱਗੇ ਨੇ ਤੇ ਅਨੇਕਾਂ ਪਰੋਲਾਂ ਦਿੱਤੀਆਂ ਜਾ ਰਹੀਆਂ ਨੇ। ਤੇ ਸਮਾਜ ਨੂੰ ਕੀ ਸੁਨੇਹਾ ਜਾ ਰਿਹਾ? ਸਮਾਜ ਇਸ ਤੋਂ ਕੀ ਸੇਧ ਲਵੇਗਾ? ਜੇਕਰ 4 ਦਿਨਾਂ ਬਾਅਦ ਪਰੋਲ ਮਿਲ ਜਾਣੀ ਆ, ਉਸੇ ਤਰ੍ਹਾਂ ਖੁੱਲ੍ਹੇਆਮ ਘੁੰਮਣਾ, ਤੇ ਫਿਰ ਬਹੂ ਬੇਟੀਆਂ ਕਿੱਥੇ ਸੇਫ ਹੋਣਗੀਆਂ? ਇੱਥੇ ਪਤਾ ਹੈ ਕਿਸੇ ਦੀ ਧੀ ਬਹੂ ਬੇਟੀ ਦੇ ਵੱਲ ਉਂਗਲ ਉਠਾਓ ਤਾਂ ਸਹੀ, ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ ਗਰਕ ਹੋ ਜਾਵੇਗੀ, ਨਰਕ ਜ਼ਿੰਦਗੀ ਬਣਾ ਕੇ ਰੱਖ ਦਿੰਦੇ ਨੇ ਇਹ ਲੋਕ। ਅੱਜ ਸਾਡੇ ਕਾਨੂੰਨ ਨੂੰ ਵੀ ਉਸ ਤਰੀਕੇ ਨਾਲ ਵਰਤਣਾ ਚਾਹੀਦਾ। ਰਖਵਾਲਿਆਂ ਦਾ ਮਤਲਬ ਇਹ ਨਹੀਂ ਕਿ ਆਪਣੀਆਂ ਕੁਰਸੀਆਂ ਨੂੰ ਸੇਫ ਕਰ ਲੈਣਾ ਜਾਂ ਮਾਇਆ ਇਕੱਠੀ ਕਰ ਲੈਣੀ ਆ, ਦੌਲਤਾਂ ਇਕੱਠੀਆਂ ਕਰ ਲੈਣੀਆਂ ਨੇ, ਧਰਮ ਦੇ ਨਾਂ ਤੇ ਰਾਜਨੀਤੀ ਫੈਲਾ ਕੇ ਲੋਕਾਂ ਨੂੰ ਵੱਖ-ਵੱਖ ਕਰਕੇ ਆਪਣੀਆਂ ਰਾਜਨੀਤੀਆਂ ਪਾਲ ਲੈਣੀਆਂ, ਇਹ ਫਰਜ਼ ਨਹੀਂ ਬਣਦਾ। ਕੁਝ ਜ਼ਿੰਮੇਵਾਰੀਆਂ ਵੀ ਬਣਦੀਆਂ ਨੇ। ਉਹਨਾਂ ਜ਼ਿੰਮੇਵਾਰੀਆਂ ਨੂੰ ਜਿੱਦਾਂ ਇਹ ਮੁਲਕ ਨਿਭਾ ਰਹੇ ਨੇ, ਉਦਾਂ ਸਾਡੇ ਦੇਸ਼ ਦੇ ਰਜਵਾੜਿਆਂ ਨੂੰ, ਰਾਖਿਆਂ ਨੂੰ ਜ਼ਰੂਰ ਉਪਰਾਲਾ ਕਰਨਾ ਚਾਹੀਦਾ। ਮੈਂ ਤਾਂ ਇਹ ਹੱਥ ਜੋੜ ਕੇ ਬੇਨਤੀ ਕਰਦਾ ਹਾਂ, ਹੋਏਗਾ ਨਹੀਂ ਐਸਾ ਕੁਝ।
ਸਭ ਕੁਝ ਬੰਦ ਹੋ ਜਾਵੇਗਾ ਇੱਕਦਮ। ਹੁੰਦਾ ਹੀ ਤਾਂ ਆ, ਅਗਲੇ ਨੂੰ ਪਤਾ ਪੈਸਾ ਹੋਣਾ ਚਾਹੀਦਾ, ਮਾਇਆ ਦੇ ਜ਼ੋਰ ਨਾਲ ਅਸੀਂ ਬਾਹਰ ਆ ਜਾਵਾਂਗੇ।
ਬਿਲਕੁਲ, ਜਦੋਂ ਵਿਸ਼ੇਸ਼ ਅਦਾਲਤਾਂ ਦੇ ਵੱਲੋਂ ਜਿਹੜਾ ਹੈ, ਜਿਹਨੂੰ ਦੋਸ਼ੀ ਠਹਿਰਾਇਆ ਜਾਂਦਾ ਹੈ, ਜਿਹਦੇ ਉੱਤੇ ਜੁਰਮ ਜਿਹੜਾ ਸਾਬਤ ਹੋ ਜਾਂਦਾ ਹੈ, ਜਦੋਂ ਉਹਨੂੰ ਬਾਰ-ਬਾਰ ਜਦੋਂ ਪਰੋਲਾਂ ਦਿੱਤੀਆਂ ਜਾਂਦੀਆਂ ਨੇ, ਸਮਾਜ ਦੇ ਵਿੱਚ ਨੈਗੇਟਿਵ ਪ੍ਰਭਾਵ ਹੀ ਜਿਹੜਾ ਉਹ ਜਾਏਗਾ। ਜਦੋਂ ਬਲਾਤਕਾਰੀ ਜਿਹੜੇ ਹੈਗੇ ਨੇ, ਉਹਨਾਂ ਨੂੰ ਜਿਹੜਾ ਹੈ ਫਿਰ ਰਾਜਨੀਤੀ ਦੇ ਪ੍ਰਭਾਵ ਹੇਠ ਬਾਹਰ ਕੱਢ ਕੇ ਫੁੱਲਾਂ ਦੇ ਹਾਰ ਪਾ ਕੇ ਜਦੋਂ ਉਹਨਾਂ ਨੂੰ ਜੀ ਆਇਆਂ ਆਖਿਆ ਜਾਏਗਾ, ਉਹਨਾਂ ਦੇ ਮੂੰਹ ਦੇ ਵਿੱਚ ਮਠਿਆਈਆਂ ਪਾ ਕੇ ਉਹਨਾਂ ਦਾ ਸਵਾਗਤ ਕੀਤਾ ਜਾਏਗਾ, ਤੇ ਇਹ ਨੈਗੇਟਿਵ ਪ੍ਰਭਾਵ ਹੀ ਜਾਏਗਾ। ਜਿਹੜਾ ਮਨੁੱਖ ਹੈ, ਇਹ ਮਨੁੱਖ ਜਿਹੜਾ ਇਹ ਆਪਣੇ ਆਪ 'ਚ ਇੱਕ ਪਵਿੱਤਰ ਰੂਹ ਵੀ ਹੈਗੀ ਹੈ ਤੇ ਇਹ ਤੋਂ ਵੱਡਾ ਘਿਨਾਉਣਾ ਇਨਸਾਨ ਵੀ ਕੋਈ ਨਹੀਂ ਹੈਗਾ ਜੇ ਆਪਣੀਆਂ ਸਾਰੀਆਂ ਹੱਦਾਂ ਜਿਹੜੀਆਂ ਨੇ ਉਹ ਪਾਰ ਕਰ ਜਾਵੇ। ਅਤੇ ਇਨਸਾਨ ਜਿਹੜਾ ਇਹ ਦੋਵੇਂ ਜਿਹੜੇ ਮਕਾਮ ਨੇ ਉਹ ਉਦੋਂ ਹਾਸਲ ਕਰਦਾ ਹੈ ਜਦੋਂ ਉਹਨੂੰ ਸੰਗਤ ਜਿਹੜੀ ਹੈ ਉਹ ਉਸ ਤਰੀਕੇ ਦੀ ਮਿਲਦੀ ਹੈ। ਜੇ ਚੰਗੇ ਲੋਕਾਂ ਦੀ ਸੰਗਤ ਮਿਲੇਗੀ, ਜੇ ਚੰਗੇ ਸਮਾਜ ਦੀ ਸੰਗਤ ਮਿਲੇਗੀ, ਤਾਂ ਉਹ ਚੰਗਾ ਇਨਸਾਨ ਬਣ ਜਾਵੇਗਾ। ਜੇ ਇਹੋ ਜਿਹੀਆਂ ਤਸਵੀਰਾਂ, ਇਹੋ ਜਿਹੀਆਂ ਖਬਰਾਂ ਰੋਜ਼ ਨਿੱਤ ਦਿਹਾੜੇ ਪੜ੍ਹੇਗਾ ਜਿਹਦੇ ਵਿੱਚ ਬਲਾਤਕਾਰੀਆਂ ਨੂੰ ਜਿਹੜਾ ਜੀ ਆਇਆਂ ਆਖਿਆ ਜਾਏਗਾ, ਉਹਨਾਂ ਨੂੰ ਹਾਰ ਪਾ ਕੇ ਉਹਨਾਂ ਦਾ ਸਵਾਗਤ ਕੀਤਾ ਜਾਏਗਾ, ਤਾਂ ਫਿਰ ਉਹਦਾ ਵੀ ਜਿਹੜਾ ਇਸੇ ਤਰੀਕੇ ਨਾਲ ਜਿਹੜਾ ਆਪਣੇ ਆਪ ਨੂੰ ਨੈਗੇਟਿਵ ਵਾਲੇ ਪਾਸੇ ਨੂੰ ਲੈ ਕੇ ਜਾਵੇਗਾ। ਪਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਸਮਾਜ ਸਾਡਾ ਧੜਿਆਂ ਦੇ ਵਿੱਚ ਵੰਡਿਆ ਹੋਇਆ ਹੈ ਕਿ ਜੇ ਉਹਦੀ ਉਸ ਧਰਮ ਦੀ ਕੁੜੀ ਨਾਲ ਇਹ ਹੋਇਆ ਤੇ ਅਸੀਂ ਜਿਹੜਾ ਤਾੜੀਆਂ ਮਾਰਨੀਆਂ ਨੇ, ਜੇ ਇੱਧਰ ਵਾਲਾ ਹੋਇਆ ਤੇ ਅਸੀਂ ਪ੍ਰੋਟੈਸਟ ਕਰਨਾ। ਇਹ ਜਿੰਨਾ ਚਿਰ ਚੀਜ਼ਾਂ ਜਿਹੜੀਆਂ ਬੰਦ ਨਹੀਂ ਹੁੰਦੀਆਂ, ਓਨਾ ਚਿਰ ਤੱਕ ਸਮਾਜ ਦੇ ਵਿੱਚ ਸੁਧਾਰ ਨਹੀਂ ਹੋ ਸਕਦਾ। ਜੇ ਸਮਾਜ ਦੇ ਵਿੱਚ ਸੁਧਾਰ ਲੈ ਕੇ ਆਉਣਾ ਹੈ, ਜੇ ਆਪਣੇ ਪਰਿਵਾਰਾਂ ਨੂੰ ਸੇਕ ਤੋਂ ਬਚਾਉਣਾ ਹੈ, ਜੇ ਆਪਣੇ ਪਰਿਵਾਰਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਸੁਰੱਖਿਅਤ ਕਰਨਾ ਹੈ, ਤਾਂ ਤੁਹਾਨੂੰ ਜਿਹੜਾ ਗੁਆਂਢ ਦੇ ਵਿੱਚ ਕੋਈ ਇਸ ਤਰੀਕੇ ਨਾਲ ਵਾਪਰਦਾ ਹੈ ਤਾਂ ਉਹਦੇ ਖਿਲਾਫ ਵੀ ਤੁਹਾਨੂੰ ਜਿਹੜੀ ਆਵਾਜ਼ ਚੁੱਕਣ ਵਾਸਤੇ ਬਾਹਰ ਆਉਣਾ ਪੈਣਾ ਹੈ। ਅਸੀਂ ਭਾਵੇਂ ਇਹ ਕਹਿੰਦੇ ਹਾਂ ਕਿ ਉੱਥੇ ਸਾਡੀ ਜਿਹੜੇ ਸਮਾਜ ਬਹੁਤ ਇੱਕ ਦੂਜੇ 'ਚ ਜਿਹੜਾ ਮਿਲਿਆ ਹੋਇਆ ਹੈ, ਲੇਕਿਨ ਜਦੋਂ ਅਸੀਂ ਇਸ ਤਰੀਕੇ ਨਾਲ ਵੇਖਦੇ ਹਾਂ ਕਿ ਲੋਕ ਚੁੱਪੀ ਸਾਧ ਕੇ ਜਿਹੜਾ ਤਮਾਸ਼ਬੀਨ ਬਣ ਜਾਂਦੇ ਨੇ, ਤਾਂ ਫਿਰ ਇਹ ਲੱਗਦਾ ਕਿ ਨਹੀਂ, ਹਜੇ ਵੀ ਸਾਡੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਨੇ ਇਹੋ ਜਿਹੀਆਂ ਕੁਰੀਤੀਆਂ ਨੇ ਜਿਹੜੀਆਂ ਆਪਣੇ ਆਪ 'ਚ ਇਸ ਸਮਾਜ ਨੂੰ ਹੋਰ ਵੀ ਗੰਦਾ ਕਰ ਰਹੀਆਂ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕੀ ਹੋਰ ਇਸ ਤਰ੍ਹਾਂ ਦਾ ਕੁਝ ਲੈ ਕੇ ਆ ਰਹੇ ਹੋ?
ਤੇ ਮੈਂ ਬਿਆਲਾ ਸਾਹਿਬ ਇਹਦੇ ਵਿੱਚ ਹੋਰ ਇੱਕ ਐਡ ਕਰਨਾ ਚਾਹਾਂਗਾ।
ਜੀ।
ਉਸ ਡਾਕਟਰ ਮਮੀਤਾ ਦੀ ਮਾਤਾ ਦਾ ਬਿਆਨ ਆਇਆ ਸੀਗਾ ਇੱਕ, ਜੇਕਰ ਸਾਡੇ ਸਿੱਖ ਜਗਤ ਦੇ ਅੰਦਰ ਵੀ ਉਸ ਤੋਂ ਇੱਕ ਸੇਧ ਲੈ ਕੇ ਉਸ ਦੀ ਪਾਲਣਾ ਕਰੀ ਜਾਵੇ, ਮੈਂ ਸਮਝਦਾ ਹਾਂ ਸਿੱਖ ਦੇਸ਼ ਦੇ ਅੰਦਰ ਚੜ੍ਹਦੀ ਕਲਾ ਨਾਲ ਵਿਚਰੇਗਾ ਅਤੇ ਅੱਧੇ ਕੁ ਜਿਹੜੇ ਇਹ ਰੇਪ ਹੋਣੇ ਨੇ ਇਹ ਬੰਦ ਹੋ ਜਾਣਗੇ। ਉਹਦੀ ਮਾਂ ਦਾ ਬਿਆਨ ਸੀਗਾ, ਜਿਸ ਦਿਨ ਇਹ ਕੰਮ ਹੋ ਰਿਹਾ ਸੀ, ਜੇ ਉਸ ਦਿਨ ਕੋਈ ਦਸਤਾਰਧਾਰੀ ਉੱਥੇ ਗੁਰੂ ਕਾ ਸਿੱਖ ਹੁੰਦਾ ਤੇ ਮੇਰੀ ਬੇਟੀ ਨਾਲ ਇਦਾਂ ਨਾ ਹੁੰਦਾ।
ਤੇ ਕਿੱਡੇ ਮਾਣ ਵਾਲੀ ਗੱਲ ਹੈ। ਪਰ ਮੈਂ ਅੱਜ ਅਫਸੋਸ ਨਾਲ ਕਹਿਣਾ ਚਾਹੁੰਦਾ ਵਾਂ, ਅੱਜ ਦੀ ਹੀ ਗੱਲ, ਅੱਜ ਮੈਂ ਵੀਡੀਓ ਵੇਖ ਰਿਹਾ ਸਾਂ, ਇੱਕ ਬਾਬਾ ਡੇਰਾ ਚਲਾ ਰਿਹਾ ਬਲਜਿੰਦਰ ਸਿੰਘ, ਤੇ ਉਹਦੇ ਡੇਰੇ ਦੇ ਅੰਦਰ ਭੌਰੇ ਦੇ ਵਿੱਚ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਉੱਥੇ ਕੁੜੀਆਂ ਨਾਲ ਰੇਪ ਕਰਿਆ ਜਾਂਦਾ ਹੈ ਤੇ ਸਿੰਘ ਜਾ ਕੇ ਉੱਥੇ ਉਹਨੂੰ ਫੜਦੇ ਨੇ ਤੇ ਉਹਦੀ ਕੁੱਟਮਾਰ ਹੁੰਦੀ ਹੈ, ਚਪੇੜਾਂ ਵੱਜਦੀਆਂ ਨੇ ਤੇ ਉਸ ਦੇ ਉੱਤੇ ਕਾਨੂੰਨੀ ਕਾਰਵਾਈ ਕਰਵਾਈ ਗਈ ਹੈ। ਜੇ ਆਪਾਂ ਸਾਰੇ ਇਸ ਤਰ੍ਹਾਂ ਕਰੀਏ ਤੇ ਇਸ ਤਰ੍ਹਾਂ ਕਰਦਿਆਂ ਕਰਦਿਆਂ ਇੱਕ ਦਿਨ ਇਹ ਗੰਧਲਾਪਣ ਜਿਹੜਾ ਸਮਾਜ ਦੇ ਵਿੱਚ ਵੱਧ ਰਿਹਾ ਆ, ਇਹ ਖਤਮ ਹੋ ਜਾਵੇਗਾ, ਤਬਾਹ ਹੋ ਜਾਵੇਗਾ। ਇਹ ਛੋਟੀ ਗੱਲ ਨਹੀਂ। ਤੇ ਉਸ ਮਮੀਤਾ ਦੇ ਡੈਡੀ ਦਾ ਬਿਆਨ ਸੀ, ਉਹਦੇ ਪਿਤਾ ਦਾ ਬਿਆਨ ਸੀਗਾ, ਕਹਿੰਦਾ ਮੈਨੂੰ ਉਮੀਦ ਸੀ, ਮੈਂ ਸੁਣਿਆ ਕਿ ਸਿੱਖ ਦੂਜਿਆਂ ਦੀਆਂ ਧੀਆਂ ਭੈਣਾਂ ਨੂੰ ਆਪਣੀ ਧੀਆਂ ਭੈਣਾਂ ਸਮਝਦੇ ਨੇ, ਕੋਈ ਮਿਲਣ ਵਾਸਤੇ ਆਵੇਗਾ। ਉੱਥੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਗਿਆ, ਉਸ ਦਿਨ ਉਹਨੇ ਖੁਸ਼ੀ ਵਿੱਚ ਆਖਿਆ, ਕਹਿੰਦੇ ਮੇਰੀਆਂ ਅੱਜ ਉਮੀਦਾਂ ਤੇ ਖਰੇ ਉਤਰੇ ਨੇ। ਸਿੰਘ ਧੀਆਂ ਬੇਟੀਆਂ ਦੀ ਇੱਜ਼ਤ ਬਚਾਉਣ ਦੇ ਵਾਸਤੇ ਹਮੇਸ਼ਾ ਅੱਗੇ ਆਉਂਦੇ ਨੇ। ਮੈਂ ਸਿੱਖ ਜਗਤ ਵਿੱਚ ਵੀ ਇਹੋ ਜਿਹੇ ਦਰਿੰਦੇ ਜਿਹੜੇ ਬੈਠੇ ਨੇ, ਡੇਰੇ ਖੋਲ੍ਹ ਕੇ ਬੈਠੇ ਨੇ, ਡੇਰਿਆਂ ਦੀ ਆੜ ਵਿੱਚ, ਚੋਲਿਆਂ ਦੀ ਆੜ ਦੇ ਵਿੱਚ ਐਸਾ ਕੁਝ ਕਰ ਰਹੇ ਨੇ, ਸਾਡੇ ਪਵਿੱਤਰ ਇਤਿਹਾਸ, ਸਾਡੇ ਪਵਿੱਤਰ ਸਿਧਾਂਤ, ਸਾਡੇ ਉੱਚੇ ਕਿਰਦਾਰ ਦੇ ਉੱਤੇ ਕੋਈ ਐਸਾ ਧੱਬਾ ਨਾ ਲਾਉਣ। ਉਹਨਾਂ ਨੂੰ ਵੀ ਬੇਨਤੀ ਕਰਦਾ ਹਾਂ, ਆਪਣੇ ਮਾੜੇ ਕਰਮਾਂ ਤੋਂ ਹਟ ਕਰਕੇ ਧਰਮ ਦਾ ਰਾਹ ਅਖਤਿਆਰ ਕਰਦੇ ਹੋਇਆਂ ਗੁਰਮਤਿ ਦੇ ਧਾਰਨੀ ਹੋਣ ਦਾ ਯਤਨ ਕਰੋ। ਤੁਹਾਡੇ ਉੱਤੇ ਸਮਾਜ ਦੀਆਂ ਬਹੁਤ ਵੱਡੀਆਂ ਉਮੀਦਾਂ ਨੇ। ਸਿੱਖ ਧਰਮ ਜਿਹੜਾ ਹੈ ਉਹ ਦੁਨੀਆ ਦਾ ਭਲਾ ਮੰਗਦਾ ਤੇ ਭਲਾ ਮੰਗਣ ਵਾਲੇ ਇਸ ਧਰਮ ਨੂੰ ਕਲੰਕਿਤ ਨਾ ਕਰੋ। ਇਹ ਵੀ ਮੈਂ ਹੱਥ ਜੋੜ ਕੇ ਆਪਣੇ ਸਮਾਜ ਨੂੰ ਵੀ ਖਾਸ ਤੌਰ ਤੇ ਬੇਨਤੀ ਕਰਦਾ ਹਾਂ। ਮੰਦਰਾਂ ਵਿੱਚ ਬੈਠਾ ਹੋਇਆ ਪੁਜਾਰੀ, ਮਸੀਤ ਵਿੱਚ ਬੈਠਾ ਹੋਇਆ ਕਾਜੀ ਹੋਕਾ ਦੇਵੇ, ਧੀ ਭੈਣ ਸਭ ਦੀ ਸਾਂਝੀ ਹੈ। ਆਪਾਂ ਜਿੱਥੇ ਧੀਆਂ ਭੈਣਾਂ ਨੂੰ ਏਦਾਂ ਆਦਰ ਤੇ ਮਾਣ ਦਿੰਦੇ ਆ, ਉੱਥੇ ਸਾਡੀਆਂ ਕੁਝ ਜ਼ਿੰਮੇਵਾਰੀਆਂ ਵੀ ਬਣਦੀਆਂ ਨੇ। ਸਮਾਜਿਕ ਜ਼ਿੰਮੇਵਾਰੀਆਂ ਨਿਭਾਉਣ ਵਾਸਤੇ ਧਾਰਮਿਕ ਪ੍ਰਚਾਰਕਾਂ ਨੂੰ ਵੀ ਅੱਗੇ ਆਉਣਾ ਚਾਹੀਦਾ। ਜਦੋਂ ਧਾਰਮਿਕ ਪ੍ਰਚਾਰਕ ਬੋਲੇਗਾ, ਰਾਜਨੀਤਿਕ ਲੋਕਾਂ ਦੀ ਨੀਂਦ ਉੱਡੇਗੀ, ਫਿਰ ਉਹ ਕਾਨੂੰਨ ਦੀ ਪਾਲਣਾ ਕਰਨਗੇ, ਐਸੇ ਕੁੱਤੇ ਪਾਲਣ ਤੋਂ ਉਹ ਬੰਦ ਕਰਨਗੇ ਤੇ ਲੋਕਾਂ ਦੀਆਂ ਧੀਆਂ ਭੈਣਾਂ ਸੇਫ ਹੋਣਗੀਆਂ।
ਅੱਜ ਦੇਖ ਲਵੋ ਲੋਕੋ ਕੈਸਾ ਪੈ ਗਿਆ ਹਨੇਰ।
ਕਾਲੀ ਜ਼ੁਲਮਾਂ ਦੀ ਰਾਤ ਕਦੋਂ ਹੋਊਗੀ ਸਵੇਰ?
ਅੱਜ ਦੇਖ ਲਵੋ ਲੋਕੋ ਕੈਸਾ ਪੈ ਗਿਆ ਹਨੇਰ।
ਕਾਲੀ ਜ਼ੁਲਮਾਂ ਦੀ ਰਾਤ ਕਦੋਂ ਹੋਊਗੀ ਸਵੇਰ?
ਸਾਰੇ ਝਗੜੇ ਝਮੇਲਿਆਂ ਨੂੰ ਛੱਡ ਕੇ ਤੇ ਗੱਲ ਸੱਚ ਦੀ ਵਿਚਾਰੀਏ। ਜਿੱਥੇ ਕੰਜਕਾਂ ਨੂੰ ਪੂਜਿਆ ਹੈ ਜਾ ਰਿਹਾ, ਉੱਥੇ ਸ਼ਰੇਆਮ ਘੁੰਮਦੇ ਬਲਾਤਕਾਰੀ ਏ। ਜਿੱਥੇ ਕੰਜਕਾਂ ਨੂੰ ਪੂਜਿਆ ਹੈ ਜਾ ਰਿਹਾ, ਉੱਥੇ ਸ਼ਰੇਆਮ ਘੁੰਮਦੇ ਬਲਾਤਕਾਰੀ ਏ।
ਕੈਸੀ ਰਾਜਨੀਤੀ ਜਿੱਥੇ ਬਹੂ ਬੇਟੀਆਂ ਨਾ ਸੇਫ।
ਹੁੰਦੇ ਹਨ ਉਸੇ ਨਾਲ ਰੇਪ।
ਕੈਸੀ ਰਾਜਨੀਤੀ ਜਿੱਥੇ ਬਹੂ ਬੇਟੀਆਂ ਨਾ ਸੇਫ।
ਕੰਜਕਾਂ ਤੇ ਹੁੰਦੇ ਹਨ ਉਸੇ ਨਾਲ ਰੇਪ।
ਆਓ ਇਕਜੁੱਟ ਹੋ ਕੇ ਖਲੋ ਜਾਈਏ, ਹਾਂ ਵਾਲਾ ਨਾਰਾ ਮਾਰੀਏ।
ਜਿੱਥੇ ਕੰਜਕਾਂ ਨੂੰ ਪੂਜਿਆ ਹੈ ਜਾ ਰਿਹਾ, ਉੱਥੇ ਸ਼ਰੇਆਮ ਘੁੰਮਦੇ ਬਲਾਤਕਾਰੀਏ।
ਜਿੱਥੇ ਕੰਜਕਾਂ ਨੂੰ ਪੂਜਿਆ ਹੈ ਜਾ ਰਿਹਾ,
ਉੱਥੇ ਸ਼ਰੇਆਮ ਘੁੰਮਦੇ ਬਲਾਤਕਾਰੀਏ।
ਪਹਿਲਾਂ ਮਾਰੀਆਂ ਅਨੇਕਾਂ, ਹੁਣ ਮਾਰਦੀ ਮੁਮੈਤਾ।
ਇਸ ਭੈੜੀ ਸਰਕਾਰ ਇਨਸਾਫ ਨਹੀਂ ਦਿੱਤਾ।
ਪਹਿਲਾਂ ਮਾਰੀਆਂ ਅਨੇਕਾਂ, ਹੁਣ ਮਾਰਦੀ ਮੁਮੈਤਾ।
ਇਸ ਭੈੜੀ ਸਰਕਾਰ ਇਨਸਾਫ ਨਹੀਂ ਦਿੱਤਾ।
ਬਿਨਾਂ ਖਿੜੇ ਹੀ ਫੁੱਲਾਂ ਨੂੰ ਤੋੜ ਸੁੱਟਿਆ, ਭੈੜੇ ਬੜੇ ਖੂੰਖਾਰੀਏ।
ਜਿੱਥੇ ਕੰਜਕਾਂ ਨੂੰ ਪੂਜਿਆ ਹੈ ਜਾ ਰਿਹਾ, ਉੱਥੇ ਸ਼ਰੇਆਮ ਘੁੰਮਦੇ ਬਲਾਤਕਾਰੀਏ। ਜਿੱਥੇ ਕੰਜਕਾਂ ਨੂੰ ਪੂਜਿਆ ਹੈ ਜਾ ਰਿਹਾ, ਉੱਥੇ ਸ਼ਰੇਆਮ ਘੁੰਮਦੇ ਬਲਾਤਕਾਰੀਏ।
ਐਸੇ ਜ਼ਾਲਮ ਦਰਿੰਦਿਆਂ ਨੂੰ ਫਾਂਸੀ ਤੇ ਚੜ੍ਹਾਓ।
ਹੋਵੇ ਸਖਤ ਕਾਨੂੰਨ, ਜੜ੍ਹ ਇਹਨਾਂ ਦੀ ਮਿਟਾਵੋ।
ਐਸੇ ਜ਼ਾਲਮ ਦਰਿੰਦਿਆਂ ਨੂੰ ਫਾਂਸੀ ਤੇ ਚੜ੍ਹਾਓ।
ਹੋਵੇ ਸਖਤ ਕਾਨੂੰਨ, ਜੜ੍ਹ ਇਹਨਾਂ ਦੀ ਮਿਟਾਵੋ।
ਜਾਗੋ ਜਾਗੋ ਮੇਰੇ ਦੇਸ਼ ਦੇ ਲੀਡਰੋ, ਜਾਗੋ ਜਾਗੋ ਮੇਰੇ ਦੇਸ਼ ਦੇ ਲੀਡਰੋ, ਬਡਾਣੇ ਤੁਹਾਨੂੰ ਆਵਾਜ਼ ਮਾਰੀਏ।
ਜਿੱਥੇ ਕੰਜਕਾਂ ਨੂੰ ਪੂਜਿਆ ਹੈ ਜਾ ਰਿਹਾ, ਉੱਥੇ ਸ਼ਰੇਆਮ ਘੁੰਮਦੇ ਬਲਾਤਕਾਰੀ ਏ। ਜਿੱਥੇ ਕੰਜਕਾਂ ਨੂੰ ਪੂਜਿਆ ਹੈ ਜਾ ਰਿਹਾ, ਉੱਥੇ ਸ਼ਰੇਆਮ ਘੁੰਮਦੇ ਬਲਾਤਕਾਰੀ ਏ। ਜਿੱਥੇ ਕੰਜਕਾਂ ਨੂੰ ਪੂਜਿਆ ਹੈ ਜਾ ਰਿਹਾ, ਉੱਥੇ ਸ਼ਰੇਆਮ ਘੁੰਮਦੇ ਬਲਾਤਕਾਰੀ ਏ। ਹੋ ਹੋ।
ਮੈਂ ਜ਼ਰੂਰ ਚਾਹਾਂਗਾ ਕਿ ਇਹਨਾਂ ਦੇ ਇਸ ਗੀਤ ਦੇ ਉੱਤੇ ਕੋਈ ਕਾਪੀਰਾਈਟ ਨਹੀਂ ਹੈਗਾ। ਜਿੰਨੇ ਵੀ ਢਾਡੀ ਸਿੰਘ ਹੈਗੇ ਨੇ, ਜਿੰਨੇ ਵੀ ਜਥੇ ਦੁਨੀਆ ਭਰ ਦੇ ਵਿੱਚ ਵਿਚਰਦੇ ਨੇ, ਜ਼ਰੂਰ ਇਹੋ ਜਿਹੀਆਂ ਹੋਰ ਪਹਿਲ ਕਦਮੀਆਂ ਕਰਨ, ਇਹੋ ਸਤਰਾਂ ਜਾਂ ਹੋਰ ਇਸ ਤਰੀਕੇ ਦੀਆਂ ਸਤਰਾਂ ਜਿਹੜੀਆਂ ਨੇ ਜ਼ਰੂਰ ਉਹਨੂੰ ਗਾਉਣ, ਤਾਂ ਜੋ ਜਿਹੜੀਆਂ ਸੰਗਤੀ ਰੂਪ ਦੇ ਵਿੱਚ ਉੱਥੇ ਸੰਗਤ ਬੈਠੀ ਹੁੰਦੀ ਹੈ, ਉਹਨੂੰ ਜ਼ਰੂਰ ਝੰਜੋੜਿਆ ਜਾ ਸਕੇ ਤੇ ਉਹਨੂੰ ਵੀ ਇੱਕ ਸੂਰਮੇ ਦੇ ਤੌਰ ਤੇ, ਇੱਕ ਰਾਖੇ ਦੇ ਤੌਰ ਤੇ ਜਿਹੜਾ ਤਿਆਰ ਬਰ ਤਿਆਰ ਕਰਕੇ ਜਿਹੜਾ ਹੈ, ਉਹਨੂੰ ਵੀ ਸਮਾਜ ਨੂੰ ਬਚਾਉਣ ਦੀ ਜਿਹੜੀ ਹੈ ਉਹਦੇ ਵਿੱਚ ਜਿਹੜੀ ਅੱਗ ਬਾਲੀ ਜਾ ਸਕੇ, ਤਾਂ ਜੋ ਉਹ ਵੀ ਜਿਹੜਾ ਆਪਣੇ ਆਪ ਨੂੰ ਜ਼ਿੰਮੇਵਾਰ ਵਿਅਕਤੀ ਬਣਾ ਕੇ ਉੱਥੋਂ ਉੱਠ ਕੇ ਬਾਹਰ ਨਿਕਲੇ। ਸੋ ਉਮੀਦ ਕਰਦੇ ਹਾਂ ਇੰਟਰਵਿਊ ਜਿਹੜੀ ਹੈ ਤੇ ਇਹ ਗੀਤ ਜਿਹੜਾ ਹੈ ਤੁਹਾਨੂੰ ਜਿਹੜਾ ਆਪਣੇ ਆਪ 'ਚ ਕੁਝ ਸੇਧ ਦੇ ਕੇ ਜਾਵੇਗਾ। ਮੈਂ ਇੱਥੇ ਪਸੰਦ ਸ਼ਬਦ ਨਹੀਂ ਵਰਤਾਂਗਾ, ਕਿਉਂਕਿ ਜਿਹੜੀ ਚੀਜ਼ ਨੂੰ ਵੇਖ ਕੇ ਜਾਂ ਜਿਹੜੀ ਘਟਨਾਕ੍ਰਮ ਨੂੰ ਵੇਖ ਕੇ ਇਹ ਲਿਖਿਆ ਗਿਆ, ਉਹ ਆਪਣੇ ਆਪ ਸਾਨੂੰ ਝੰਜੋੜਦੀ ਹੈ ਤੇ ਝੰਜੋੜਦੀ ਰਹੇਗੀ। ਅਤੇ ਮੈਂ ਜ਼ਰੂਰ ਚਾਹੁੰਦਾ ਕਿ ਜ਼ਰੂਰ ਇਹ ਤੋਂ ਥੋੜ੍ਹੀ ਸਮਝ ਲੈ ਕੇ, ਇਹ ਤੋਂ ਸਿੱਖ ਲੈ ਕੇ ਆਪਣੇ ਸਮਾਜ ਨੂੰ ਸੁਧਾਰਨ ਦੀ ਇੱਕ ਜਿਹੜੀ ਹੈ ਪਹਿਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ